ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਕਰਦੇ ਹਾਂ ਜੀ ਇਹ ਬੋਤਲਾਂ ਦੀ ਸਫਾਈ। ਦੇਖੋ, ਆਪਾਂ ਕੀ ਕਰਦੇ ਹਾਂ ਜੀ, ਆਪਾਂ ਇਹਨਾਂ ਨੂੰ ਹਰ ਟਾਈਮ ਵਰਤਦੇ ਹਾਂ ਤੇ ਹਰ ਇੱਕ ਘਰ ਦੇ ਵਿੱਚ ਇਹ ਵਰਤੀਆਂ ਜਾਂਦੀਆਂ ਨੇਗੀਆਂ ਬੋਤਲਾਂ ਜਿਹੜੀਆਂ ਹੈਗੀਆਂ ਨੇ। ਆਪਾਂ ਇਹਨਾਂ ਨੂੰ ਰੂਟੀਨ ਦੇ ਵਿੱਚ ਡਿਸ਼ਵਾਸ਼ ਨਾਲ ਸਾਫ਼ ਕਰਦੇ ਹਾਂ, ਪਰ ਇਹਨੂੰ ਚੰਗੀ ਤਰ੍ਹਾਂ ਟਾਈਮ ਲਾ ਕੇ ਸਾਫ਼ ਨਹੀਂ ਕਰਦੇ ਹੈਗੇ। ਦੇਖੋ, ਆਪਾਂ ਬਾਹਰ ਜਾਂਦੇ ਹਾਂ ਜੀ ਕੋਈ ਕਿਤੇ ਟੂਰ ਤੇ, ਤੇ ਉਦੋਂ ਵੀ ਆਪਾਂ ਇਹ ਚਾਹ ਇਹਦੇ ਵਿੱਚ ਭਰ ਕੇ ਲੈ ਜਾਂਦੇ ਆਂਗੇ, ਤੇ ਘਰ ਵਿੱਚ ਵੀ ਆਪਾਂ ਦੇਖੋ ਇਹਦੇ ਵਿੱਚ ਚਾਹ ਵਗੈਰਾ ਪਾ ਕੇ ਰੱਖ ਦਿੰਦੇ ਹਾਂ। ਕਾਫੀ ਕਾਫੀ ਟਾਈਮ ਇਹਦੇ ਵਿੱਚ ਚਾਹ ਪਈ ਰਹਿੰਦੀ ਹੈ। ਦੇਖੋ, ਜਿਹਦੇ ਵਿੱਚ ਚਾਹ ਪਈ ਰਹਿੰਦੀ ਹੈ ਜੀ, ਆਪਾਂ ਇਹਨੂੰ ਵੈਸੇ ਹੀ ਸਾਫ਼ ਕਰ ਦਿੰਦੇ ਹਾਂ ਡਿਸ਼ਵਾਸ਼ ਨਾਲ। ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਨਾ ਕਰਨ ਹੋਣ ਕਰਕੇ ਇਹਦੇ ਵਿੱਚ ਇੱਕ ਬੈਕਟੀਰੀਆ ਪੈਦਾ ਹੋ ਜਾਂਦੇ ਨੇ, ਜਿਹੜੇ ਕਿ ਆਪਣੀ ਸਿਹਤ ਲਈ ਨੁਕਸਾਨ ਕਰਦੇ ਨੇ। ਲਓ ਜੀ, ਅੱਜ ਆਪਾਂ ਇਹਦੇ ਨਾਲ ਸਾਫ਼ ਕਰਾਂਗੇ ਜੀ। ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਿੱਠਾ ਸੋਡਾ। ਅੱਧਾ ਅੱਧਾ ਚਮਚਾ ਆਪਾਂ ਪੌਣਾ ਪੌਣਾ ਚਮਚਾ ਇਹਦੇ ਵਿੱਚ ਮਿੱਠਾ ਸੋਡਾ ਪਾਇਆ ਜੀ। ਮਿੱਠਾ ਸੋਡਾ ਕੀ ਕਰਦਾ ਜੀ? ਇਹਨੂੰ ਕਲੀਨ ਕਰਨ ਦਾ ਕੰਮ ਕਰਦਾ। ਦੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ ਜੀ। ਤੇ ਇੱਕ ਆਪਾਂ ਦੋ ਕੁ ਚਮਚੇ ਇਹਦੇ ਵਿੱਚ ਪਾਵਾਂਗੇ ਜੀ ਵਿਨੇਗਰ, ਸਫੈਦ ਵਿਨੇਗਰ। ਦੇਖੋ ਜੀ, ਜਦੋਂ ਇਹ ਦੋਨੇ ਚੀਜ਼ਾਂ ਮਿਕਸ ਹੋ ਜਾਂਦੀਆਂ ਤੇ ਇਹ ਉਬਲਣ ਲੱਗ ਜਾਂਦੀਆਂ ਨੇ, ਰਿੱਝਣ ਲੱਗ ਜਾਂਦੀਆਂ ਨੇ। ਦੇਖੋ, ਜਿਹੜੀ ਆਪਣੀ ਚਾਹ ਜੰਮੀ ਹੈ ਉਹਨੂੰ ਇਹ ਬਿਲਕੁਲ ਜੜ ਤੋਂ ਚੰਗੀ ਤਰ੍ਹਾਂ ਸਾਫ਼ ਕਰ ਦੇਣਗੀਆਂ। ਤੇ ਆ ਲਓ ਜੀ, ਆਪਾਂ ਇਹਦੇ ਵਿੱਚ ਦੇਖੋ ਹੱਥ ਤਾਂ ਮਾਰ ਨਹੀਂ ਸਕਦੇ, ਤੇ ਆਪਾਂ ਜਿਹੜਾ ਸਿਲਵਰ ਰੋਲ ਜਿਹਾ ਹੈਗਾ ਉਹਦੀ ਇੱਕ ਬਾਲ ਜਿਹੀ ਬਣਾ ਲਾਂਗੇ ਤੇ ਆਪਾਂ ਇਹਦੇ ਵਿੱਚ ਇਹ ਸਿੱਟ ਦਾਂਗੇ ਇਸ ਤਰ੍ਹਾਂ। ਤੇ ਇਹ ਜਦੋਂ ਆਪਾਂ ਇਹਨੂੰ ਘੁਮਾਵਾਂਗੇ ਢੱਕਣ ਲਾ ਕੇ, ਇਹ ਚੰਗੀ ਤਰ੍ਹਾਂ ਸਾਰੀ ਕਿਤੇ ਫਿਰ ਜੂਗੀ ਤੇ ਇਹ ਚੰਗੀ ਤਰ੍ਹਾਂ ਆਪਣੀ ਜਿੱਥੇ ਚਾਹ ਜੰਮੀ ਹੋਈ ਹੈ ਸਾਰੀ ਚਾਹ ਲਹਿ ਜੂਗੀ ਤੇ ਸਫਾਈ ਹੋ ਜੂਗੀ। ਲਓ ਜੀ, ਐਂ ਦੇਖੋ ਤੁਸੀਂ, ਆਪਾਂ ਇਹਨੂੰ ਐਂ ਘੁਮਾਵਾਂਗੇ ਤੇ ਐਂ ਘੁਮਾਵਾਂਗੇ ਤੇ ਪੰਜ ਸੱਤ ਮਿੰਟ ਵਾਸਤੇ ਜਿਹੜਾ ਆਪਾਂ ਇਹਦੇ ਵਿੱਚ ਪਾਈਆਂ ਨੇ ਜੀ ਦੋਨੇ ਚੀਜ਼ਾਂ, ਉਹ ਇਸ ਤਰ੍ਹਾਂ ਹੀ ਪਈਆਂ ਰਹਿਣਗੀਆਂ ਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖ ਦਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਧੋਵਾਂਗੇ। ਇੱਕ ਆਪਾਂ ਲੈਤਾ ਜੀ ਥੋੜ੍ਹਾ ਜਿਹਾ ਗਰਮ ਪਾਣੀ। ਗਰਮ ਪਾਣੀ ਆਪਾਂ ਦੇਖੋ ਇਹਦੇ ਵਿੱਚ ਹੈਗੇ ਨੇ ਜੀ ਆਪਣੇ ਢੱਕਣ ਤੇ ਜਿਹੜੀਆਂ ਰਬੜਾਂ ਆਪਾਂ ਉਹ ਇਹਦੇ ਵਿੱਚ ਡਿੱਪ ਕਰਕੇ ਰੱਖਤੀਆਂ। ਜੇ ਚਾਹੀਏ ਤਾਂ ਦੇਖੋ ਜਿਹੜੀਆਂ ਆਪਣੀਆਂ ਇਹ ਰਬੜਾਂ ਨੇ ਆਪਾਂ ਉਹ ਵੀ ਬੋਤਲ ਵਿੱਚ ਸਿੱਟ ਸਕਦੇ ਹਾਂ ਜੀ, ਜਿਹਦਾ ਕਿ ਮੂੰਹ ਖੁੱਲ੍ਹਾ, ਤਾਂ ਜੋ ਇਹ ਜਿਹੜੀਆਂ ਹੈਗੀਆਂ ਨੇ ਜੀ ਰਬੜਾਂ ਆਸਾਨੀ ਨਾਲ ਨਿਕਲ ਵੀ ਜਾਣ। ਲਓ ਜੀ, ਆਪਾਂ ਦੇਖੋ ਇਹ ਇਹਦੇ ਨਾਲ ਕੀ ਹੋਊਗਾ ਜੀ, ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਸਫਾਈ ਕਰਾਂਗੇ, ਜਿਹੜੀ ਇਹਦੀ ਚਾਹ ਜੰਮੀ ਪਈ ਹੁੰਦੀ ਹੈ ਇਹਦੇ ਵਿੱਚ ਦੇਖੋ, ਤੇ ਉਹ ਚੰਗੀ ਤਰ੍ਹਾਂ ਲਹਿ ਜੂਗੀ ਤੇ ਸਫਾਈ ਇਹਦੀ ਹੋ ਜੂਗੀ। ਦੇਖੋ, ਜਦੋਂ ਵੀ ਆਪਾਂ ਚਾਹ ਪੀਂਦੇ ਹਾਂ ਤਾਂ ਕਈ ਵਾਰ ਕੀ ਹੁੰਦਾ, ਜਦੋਂ ਸਫਾਈ ਨਹੀਂ ਕੀਤੀ ਹੁੰਦੀ ਤਾਂ ਚਾਹ ਦੇ ਵਿੱਚੋਂ ਨਾ ਇੱਕ ਅਜੀਬ ਜਿਹੀ ਸਮੈਲ ਮਾਰਨ ਲੱਗ ਜਾਂਦੀ ਹੈ। ਦੇਖੋ, ਚਾਹ ਦਾ ਟੇਸਟ ਹੀ ਬਦਲ ਜਾਂਦਾ ਤੇ ਚਾਹ ਨਾ ਬਿਲਕੁਲ ਸਵਾਦ ਨਹੀਂ ਲੱਗਦੀ। ਤੇ ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਦੇ ਹਾਂ ਜੀ, ਹਫ਼ਤੇ 'ਚ ਕਮ ਸੇ ਕਮ ਇੱਕ ਵਾਰ ਆਪਾਂ ਨੂੰ ਜ਼ਰੂਰ ਇਹ ਇਸ ਤਰ੍ਹਾਂ ਇਹਦੀ ਸਫਾਈ ਕਰਨੀ ਚਾਹੀਦੀ ਹੈ ਜੀ, ਤਾਂ ਜੋ ਕੋਈ ਚਾਹ ਕੋਈ ਦੁੱਧ ਇਹਦੇ ਵਿੱਚ ਜੰਮਿਆ ਹੁੰਦਾ ਤਾਂ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਲਓ ਜੀ, ਮੈਂ ਤੁਹਾਨੂੰ ਇਸ ਤਰ੍ਹਾਂ ਵੀ ਦਿਖਾ ਦਿੰਦੀ ਹਾਂ। ਮੈਂ ਮਿੱਠਾ ਸੋਡਾ ਪਾਇਆ, ਦੇਖੋ ਸਿਰਕਾ ਇਹਦੇ ਵਿੱਚ ਹੈਗਾ ਹੀ ਸੀਗਾ। ਦੇਖੋ ਤੁਸੀਂ ਦੋਨੇ ਚੀਜ਼ਾਂ ਕਿਵੇਂ ਉਬਲ ਰਹੀਆਂ ਨੇਗੀਆਂ, ਰਿੱਝਣ ਲੱਗ ਜਾਂਦੀਆਂ ਨੇ ਇਹ ਦੋਨੇ ਚੀਜ਼ਾਂ ਇਸ ਤਰ੍ਹਾਂ।
ਲਓ ਜੀ, ਜਦੋਂ ਆਪਾਂ ਐ ਸਫਾਈ ਕਰਾਂਗੇ, ਇਹਦੀ ਚੰਗੀ ਤਰ੍ਹਾਂ ਇੱਕ ਸਫਾਈ ਹੋ ਜੂਗੀ ਜੀ। ਲਓ, ਆਪਾਂ ਬੋਲ ਕੱਢ ਲੈਤੀ ਹੈ। ਦੇਖੋ, ਇਹ ਤੇ ਰਬੜਾਂ ਵੀ ਕੱਢ ਲਈਆਂ। ਰਬੜਾਂ ਆਪਾਂ ਵੈਸੇ ਵੀ ਹੱਥ ਦੀ ਮਦਦ ਜਾਂ ਕਿਸੇ ਬੁਰਸ਼ ਵਗੈਰਾ ਨਾਲ ਆਪਾਂ ਇਸ ਤਰ੍ਹਾਂ ਇਹਨੂੰ ਸਾਫ਼ ਕਰ ਦਾਂਗੇ, ਚੰਗੀ ਤਰ੍ਹਾਂ ਇਹ ਸਾਫ਼ ਹੋ ਜਾਣਗੀਆਂ। ਦੇਖੋ, ਜਿਹੜੇ ਢੱਕਣ ਹੁੰਦੇ ਆ ਜੀ, ਇਹਦੇ ਵਿੱਚ ਵੀ ਨਾ ਇਸ ਤਰ੍ਹਾਂ ਹੀ ਚਾਹ ਫਸ ਜਾਂਦੀ ਹੈ ਇੱਥੇ। ਆਪਾਂ ਇਹਨੂੰ ਵੀ ਕਿਸੇ ਬੁਰਸ਼ ਵਗੈਰਾ ਨਾਲ ਜਾਂ ਆਪਣੇ ਹੱਥਾਂ ਦੀ ਮਦਦ ਨਾਲ ਚੰਗੀ ਤਰ੍ਹਾਂ ਸਾਫ਼ ਕਰ ਸਕਦੇ ਹਾਂ ਇਸ ਤਰ੍ਹਾਂ ਜੀ। ਲਓ ਜੀ, ਤੇ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਜਰੂਰ ਕਰਿਓ ਜੀ, ਤੇ ਸਾਨੂੰ ਤੁਸੀਂ ਕਿਸ ਚੀਜ਼ ਨਾਲ ਧੋ ਰਹੇ ਹੋ ਤੇ ਇਹ ਕਮੈਂਟ ਕਰਕੇ ਜਰੂਰ ਦੱਸਿਓ ਜੀ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਪਹਿਲਾਂ ਆਪਾਂ ਰੱਖਤਾ ਸੀ ਦੇਖੋ ਪੰਜ ਸੱਤ ਮਿੰਟਾਂ ਵਾਸਤੇ, ਤੇ ਹੁਣ ਆਪਾਂ ਫੇਰ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਸਫਾਈ ਕੀਤੀ ਹੈ ਤੇ ਉਸ ਤੋਂ ਬਾਅਦ ਆਪਾਂ ਗਰਮ ਪਾਣੀ ਨਾਲ ਇਹਨੂੰ ਸਾਫ਼ ਕਰਾਂਗੇ ਜੀ ਚੰਗੀ ਤਰ੍ਹਾਂ। ਦੇਖੋ, ਫਿਰ ਮੈਂ ਸਾਫ਼ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਕਿ ਆਪਾਂ ਇਹ ਕਿੰਨੀਆਂ ਬੋਤਲਾਂ ਸਾਫ਼ ਹੋ ਗਈਆਂ। ਦੇਖੋ ਤੁਸੀਂ, ਅੰਦਰੋਂ ਨਾ ਇਹ ਬਿਲਕੁਲ ਚਮਕ ਇਹਦੇ ਵਿੱਚ ਆਉਣ ਲੱਗ ਗਈ। ਲਓ ਜੀ, ਦੇਖੋ ਤੁਸੀਂ, ਤੇ ਇਸੇ ਤਰ੍ਹਾਂ ਆਪਾਂ ਤੁਹਾਨੂੰ ਜਿਹੜੀ ਦੂਜੀ ਬੋਤਲ ਹੈ ਉਹ ਵੀ ਦਿਖਾ ਦਿੰਦੇ ਹਾਂ ਜੀ। ਦੋਨੇ ਬੋਤਲਾਂ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਵਾਂਗੇ। ਇਹ ਬੋਤਲਾਂ ਦੀ ਆਪਣੀ ਚੰਗੀ ਤਰ੍ਹਾਂ ਸਫਾਈ ਹੋ ਗਈ। ਕਮ ਸੇ ਕਮ ਆਪਾਂ ਰੋਜ਼ ਨਹੀਂ, ਦੇਖੋ ਇੰਨਾ ਟਾਈਮ ਕਿਸੇ ਕੋਲੇ ਨਹੀਂ ਹੁੰਦਾ ਜੀ ਜਿਹੜਾ ਕੋਈ ਇੰਨਾ ਟਾਈਮ ਇਹਦੇ ਤੇ ਲਗਾ ਸਕੇ, ਪਰ ਆਪਾਂ ਹਫ਼ਤੇ ਦੇ ਵਿੱਚ ਇੱਕ ਵਾਰ ਆਪਾਂ ਨੂੰ ਜ਼ਰੂਰ ਇਹ ਇਸ ਤਰ੍ਹਾਂ ਸਾਫ਼ ਕਰਨੀਆਂ ਚਾਹੀਦੀਆਂ ਜੀ। ਲਓ ਜੀ, ਦੇਖੋ ਤੁਸੀਂ ਬੋਤਲਾਂ ਦੇਖੋ ਜੀ ਤੁਸੀਂ, ਦੋਨੇ ਇੰਨੀਆਂ ਸਾਫ਼ ਹੋ ਗਈਆਂ ਜੀ। ਹੋ ਸਕਦਾ ਤੁਹਾਨੂੰ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਨਾ ਕਲੀਅਰ ਦਿਖਣ, ਪਰ ਬਹੁਤ ਜ਼ਿਆਦਾ ਇਹ ਸਾਫ਼ ਹੋ ਗਈਆਂ ਜੀ ਬੋਤਲਾਂ ਅੰਦਰੋਂ। ਲਓ ਜੀ, ਜਿਵੇਂ ਆਪਾਂ ਦੇਖੋ ਰਬੜਾਂ ਹੀ ਨੇ ਇਹਦੇ ਵਿੱਚ ਕੱਲੀਆਂ ਹੁੰਦੀਆਂ ਨੇ, ਰਬੜਾਂ ਆਪਾਂ ਧੋ ਸਮਾਰ ਕੇ ਇਹਦੇ ਉੱਤੇ ਇਸ ਤਰ੍ਹਾਂ ਹੀ ਚੜ੍ਹਾ ਸਕਦੇ ਹਾਂ ਜੀ, ਦੁਬਾਰਾ ਇਹ ਇਸ ਤਰ੍ਹਾਂ ਚੜ੍ਹ ਜਾਂਦੀਆਂ ਨੇਗੀਆਂ। ਲਓ ਜੀ, ਆਪਾਂ ਇਸ ਤਰ੍ਹਾਂ ਹੀ ਰਬੜਾਂ ਆਪਾਂ ਦੋਨੇ ਚੜ੍ਹਾ ਦਾਂਗੇ। ਲਓ, ਜਿਵੇਂ ਦੇਖੋ ਆਪਣੇ ਇਹਦੇ ਫਾਇਦੇ ਨੇ, ਉਸੇ ਤਰ੍ਹਾਂ ਜੇ ਆਪਾਂ ਇਹ ਨਾ ਸਾਫ਼ ਕਰਾਂਗੇ ਤਾਂ ਆਪਾਂ ਨੂੰ ਨੁਕਸਾਨ ਵੀ ਹੈ। ਨੁਕਸਾਨ ਇਹ ਹੈ ਜੀ, ਇਹਦੇ ਵਿੱਚ ਇੱਕ ਜਰਮ ਪੈਦਾ ਹੋ ਜਾਂਦੇ ਨੇ ਜਿਹੜੇ ਕਿ ਆਪਣੀ ਸਿਹਤ ਲਈ ਨੁਕਸਾਨਦਾਇਕ ਹੁੰਦੇ ਨੇ। ਦੇਖੋ, ਆਪਣੇ ਘਰਾਂ ਵਿੱਚ ਛੋਟੇ ਬੱਚੇ ਹੁੰਦੇ ਆ, ਵੱਡੇ ਹੁੰਦੇ ਆ, ਆਪਾਂ ਸਾਰੇ ਇਹਦੇ ਵਿੱਚ ਚਾਹ ਪੀਂਦੇ ਰਹਿੰਦੇ ਹਾਂ।